ਲੱਖੇ ਦੇ ਵਾਰੀ ਇੱਕ ਵਾਰੀ ਇੱਕਠ ਹੋਇਆ ਤੇ ਲੱਖਾ ਬਾਹਰ ਆ ਗਿਆ, ਭਾਨਾ ਨਹੀਂ ਬਾਹਰ।
ਭਾਨਾ ਵੀ ਲਿਆਵਾਂਗੇ, ਐਡੀ ਗੱਲ, ਭਾਨਾ ਵੀ ਲਿਆਵਾਂਗੇ, ਆਜੂ ਭਾਨਾ ਕੋਈ ਗੱਲ ਨੀ, ਇਹੀ ਲੋਕ ਲਿਆਉਣਗੇ, ਇਹੀ ਲੋਕ ਮੈਨੂੰ ਲਿਆਏ ਸੀ ਨਾ। ਭਾਨੇ ਦੇ ਉੱਤੇ ਪਰਚਾ ਚੈਨੀ ਚੋਰੀ ਦਾ, ਗੁਰਦੀਪ ਜੁਝਾਰ ਦੇ ਉੱਤੇ ਲੁਧਿਆਣੇ ਵਾਲੇ ਦੇ ਪਰਚਾ ਚੈਨੀ ਚੋਰੀ ਦਾ, ਜਿਹੜਾ ਬੰਦਾ 10-15 ਹਜ਼ਾਰ ਕਰੋੜ ਦਾ ਮਾਲਕ ਹੈ ਉਹਦੇ ਪਰਚਾ ਚੈਨੀ ਚੋਰੀ ਦਾ।
ਕੇਬਲ ਆਪਰੇਟਰਾਂ ਤੇ ਵੀ ਪਰਚੇ ਦਰਜ ਹੋ ਗਏ। ਕੇਬਲ ਆਪਰੇਟਰ ਜਿਹੜੇ ਵਿਚਾਰੇ ਆਪਣਾ ਘਰ ਚਲਾ ਰਹੇ ਆ, ਮੈਂ ਕਹਾਂਗਾ ਉਹ ਵੀ ਇੱਕ ਦੁਕਾਨਦਾਰ ਦੀ ਤਰ੍ਹਾਂ ਹੀ ਆਪਣਾ ਘਰ ਚਲਾ ਰਹੇ ਸੀ, ਉਹਨਾਂ ਤੇ ਵੀ ਪਰਚੇ ਦਰਜ ਹੋਏ, ਉਹਨਾਂ ਦੀ ਕੁੱਟਮਾਰ ਤੱਕ ਹੋਈ। ਕੱਲ੍ਹ ਵੀ ਜਿਹੜੀ ਆ ਕੁੱਟਮਾਰ ਹੁੰਦੀ ਹੈ, ਰੈੱਡ ਸਪਰਾਊਟ ਨਾਂ ਦੀ ਇੱਕ ਕੰਪਨੀ ਆਉਂਦੀ ਹੈ ਜਿਸ ਦੇ ਵਿੱਚ ਇਹਨਾਂ ਦੇ ਐਮਐਲਏ ਦਾ ਹੀ ਪੂਰਾ ਜਿਹੜਾ ਸ਼ੇਅਰ ਹੁੰਦਾ 90%।
ਸੰਗਰੂਰ ਦੀ ਦੇਖੋ ਚਾਰ ਚੁਫੇਰੋਂ ਪੁਲਿਸ ਨਾਲ ਘੇਰਤਾ ਜੀ, ਸਾਰੇ ਪੰਜਾਬ ਦੀ ਪੁਲਿਸ ਲਾਤੀ, ਲੈ ਲਿਆਓ ਯਾਰ ਮਾਰੋ ਗੋਲੀਆਂ ਜੇ ਐ ਮਾਰਨੀਆਂ ਤਾਂ ਅਸੀਂ ਖਾਣ ਨੂੰ ਤਿਆਰ ਹਾਂ। ਇੱਕ ਐਮਪੀ ਆ ਚੁਣਿਆ ਹੋਇਆ ਲੋਕਾਂ ਦਾ, ਉਹਨੂੰ 500-700 ਪੁਲਿਸ ਵਾਲਾ ਉਹਦੇ ਘਰੇ ਜਾ ਕੇ ਘੇਰ ਲੈਂਦਾ, ਨਜ਼ਰਬੰਦ ਕਰ ਲੈਂਦਾ। ਤੇ ਆਮ ਲੋਕਾਂ ਦਾ ਇੱਥੇ ਕੀ ਬਣੂਗਾ ਜੇ ਐਮਪੀਆਂ ਨੂੰ ਤੁਸੀਂ ਐਂ ਕੁੱਟਣ ਲੱਗ ਗਏ, ਦੱਬਣ ਲੱਗ ਗਏ। ਭਾਨਾ ਕਿਸਾਨੀ ਮੋਰਚਾ ਲੱਗਿਆ ਹੋਵੇ, ਕੋਈ ਮਜ਼ਦੂਰਾਂ ਦਾ ਮੋਰਚਾ ਹੋਵੇ, ਉਹਨਾਂ ਦੀ ਗੱਲ ਹੋਵੇ ਹੱਕ ਦੀ, ਭਾਨਾ ਹਿੱਕ ਡਾਹ ਕੇ ਜੁਰਤ ਨਾਲ ਬੋਲਦਾ, ਭਾਨਾ ਗਲਤ ਨਹੀਂ ਕਰ ਰਿਹਾ।
3 ਤਰੀਕ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ, ਜਾਓਗੇ?
ਤਿੰਨ ਨੂੰ ਤਾਂ ਬਾਈ ਹਰ ਹਾਲ ਜਾਵਾਂਗੇ, ਸਪਸ਼ਟ ਗੱਲ ਹੈ। ਜਾਂ ਤਾਂ ਫਿਰ ਅਸੀਂ ਵੀ ਅੰਦਰ ਹੋਵਾਂਗੇ, ਸਾਡੇ ਵੀ ਸਿਰ ਪਾੜ ਦੇਣਗੇ, ਜੇਲ੍ਹਾਂ 'ਚ ਭੇਜ ਦੇਣਗੇ, ਜਾਂ ਭਾਨੇ ਨੂੰ ਲਿਆਵਾਂਗੇ, ਗੱਲਾਂ ਹੀ ਦੋ ਆ।
ਲੱਖਾ ਤਾਂ ਗਿਆ ਸੀ, ਜਲਦੀ ਬਾਹਰ ਆ ਗਿਆ, ਭਾਨੇ ਤੇ ਪਰਚੇ ਤੇ ਪਰਚੇ ਹੋਈ ਜਾਂਦੇ ਆ। ਲੱਖੇ ਦੇ ਵਾਰੀ ਇੱਕ ਵਾਰੀ ਇੱਕਠ ਹੋਇਆ ਤੇ ਲੱਖਾ ਬਾਹਰ ਆ ਗਿਆ, ਭਾਨਾ ਨਹੀਂ ਬਾਹਰ ਆਉਂਦਾ।
ਭਾਨਾ ਵੀ ਲਿਆਵਾਂਗੇ, ਐਡੀ ਗੱਲ ਨਹੀਂ, ਭਾਨਾ ਵੀ ਲਿਆਵਾਂਗੇ, ਆਜੂ ਭਾਨਾ, ਕੋਈ ਗੱਲ ਨਹੀਂ, ਇਹੀ ਲੋਕ ਲਿਆਉਣਗੇ, ਇਹੀ ਲੋਕ ਮੈਨੂੰ ਲਿਆਏ ਸੀ ਨਾ। ਇਹੀ ਜਦੋਂ ਮੇਰੇ ਤੇ ਪਰਚਾ ਹੋਇਆ ਹਰੀਕੇ ਪੱਤਣ ਵਾਲਾ, ਚਿੱਟੇ ਵਾਲਾ, ਇਹੀ ਲੋਕਾਂ ਨੇ ਮਹਾਰਾਜ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੇ ਇਕੱਠ ਕੀਤਾ ਸੀ। ਇਹੀ ਲੋਕ ਵੱਡੀ ਤਾਕਤ ਹੈ। ਮੈਂ ਬਾਰ-ਬਾਰ ਕਹਿਣਾ, ਲੋਕ ਬਹੁਤ ਵੱਡੀ ਤਾਕਤ ਹੈ। ਜਿੱਥੇ ਲੋਕ ਜੁੜਦੇ ਨੇ, ਮੈਂ ਲੋਕਾਂ ਨੂੰ ਕਹਿਣਾ ਆਪਣੀ ਤਾਕਤ ਨੂੰ ਪਛਾਣੋ, ਸਮਝੋ। ਤੁਹਾਡੀ ਐਡੀ ਵੱਡੀ ਤਾਕਤ ਹੈ, ਤੁਸੀਂ ਦਿੱਲੀ ਨੂੰ ਕੂਚ ਕੀਤਾ, ਕਿੰਨੀਆਂ ਅੜਚਨਾਂ, ਕਿੰਨੇ ਡਿੱਕੇ ਤੁਹਾਡੇ ਰਾਹਾਂ 'ਚ ਪਏ ਗਏ, ਭੰਨ ਕੇ ਸਭ ਪਹੁੰਚ ਗਏ ਸੀ। 13 ਮਹੀਨੇ ਬੈਠ ਕੇ ਤੁਸੀਂ ਜਿੱਤ ਕੇ ਆਏ ਹੋ। ਇਹ ਲੋਕ ਤਾਕਤ ਹੁੰਦੀ ਹੈ। ਵੱਡੀਆਂ ਵੱਡੀਆਂ ਹਕੂਮਤਾਂ ਝੁਕ ਜਾਂਦੀਆਂ ਨੇ ਜਿੱਥੇ ਲੋਕ ਤੁਰਦੇ ਨੇ, ਲੋਕ ਲਹਿਰਾਂ ਬਣਦੀਆਂ ਨੇ। ਇਹ ਉਹੀ ਲੋਕ ਨੇ ਜਿਹੜੇ ਮੇਰੇ ਮਗਰ ਮਹਾਰਾਜ ਖੜੇ ਸੀ, ਦੋ ਵਾਰੀ ਖੜ੍ਹਿਆ ਮਹਾਰਾਜ, ਪਹਿਲਾਂ ਦਿੱਲੀ ਪਰਚਿਆਂ ਵੇਲੇ, ਫਿਰ ਇਹਨਾਂ ਦੇ ਪਰਚਿਆਂ ਵੇਲੇ। ਅੱਜ ਉਹੀ ਲੋਕ ਭਾਨੇ ਨਾਲ ਖੜੇ ਆ। ਤੇ ਇਹੀ ਲੋਕ ਜੇ ਕਿਤੇ ਉਦੋਂ ਡਿਬਰੂਗੜ੍ਹ ਖੜੇ ਹੁੰਦੇ ਸਾਡੇ ਨਾਲ, ਉਹਨਾਂ ਨੌਜਵਾਨਾਂ ਦੇ ਨਾਲ, ਤਾਂ ਉਹ ਨੌਬਤ ਵੀ ਆਉਣੀ ਨਹੀਂ ਸੀ ਬਾਈ। ਪਰ ਇਹ ਡਰਾਉਣਗੇ ਵੀ, ਮੈਂ ਫੇਰ ਕਹਿਣਾ, ਬਹੁਤ ਤੁਹਾਨੂੰ ਧਮਕਾਉਣਗੇ ਵੀ, ਫੋਨ ਵੀ ਕਰਦੇ ਆ ਇਹ। SHO ਦਾ ਫੋਨ ਆਉਂਦਾ ਕਿਸੇ ਨੂੰ, ਹਾਂ ਵੀ ਕਿੰਨੇ ਬੰਦੇ ਜਾ ਰਹੇ ਹੋ ਕੱਲ੍ਹ ਨੂੰ ਉੱਥੇ ਇਕੱਠ ਤੇ, ਅਗਲਾ ਡਰ ਜਾਂਦਾ। ਕਿਸੇ ਦੇ ਘਰ ਮੂਹਰੇ ਗੱਡੀ ਲੈ ਕੇ ਆ ਜਾਂਦੇ ਆ। ਮੇਰਾ ਮਿੱਤਰ ਹੈ ਜਸਵੀਰ ਮੁੰਡਾ ਬੱਲਰਾਂ ਤੋਂ, ਜਿੱਦੇ 29 ਨੂੰ ਇਕੱਠ ਹੋਇਆ ਭਾਨੇ ਦੇ ਪਿੰਡ, ਮੂਨ ਕਾਲਾ ਸੱਚੋ ਦੇ ਬਾਹਰ ਚ ਆ ਗਿਆ, ਦਾਰੂ ਪੀਤੀ ਰਾਤ ਨੂੰ।
ਕਹਿੰਦਾ ਮੈਂ ਤੈਨੂੰ ਮਿਲਣਾ। ਮੈਨੂੰ ਜਸਵੀਰ ਦਾ ਫੋਨ ਆਇਆ, ਕਹਿੰਦਾ ਬਾਈ ਮੈਨੂੰ ਫੋਨ ਕਰਕੇ ਪਹਿਲਾਂ ਧਮਕਾਈ ਜਾਂਦਾ ਵੀ ਉੱਥੇ ਨਹੀਂ ਜਾਣਾ, ਉੱਥੇ ਨਹੀਂ ਜਾਣਾ। ਮੈਂ ਕਿਹਾ ਇਹਦੀ ਵੀਡੀਓ ਬਣਾ, live ਹੋ ਜਾ, ਇਹ ਕੁਛ ਨਹੀਂ ਬੋਲਣਾ, ਘਰ ਦੀ ਕੰਧ ਤੋਂ ਖੜ੍ਹ ਕੇ live ਹੋ ਜਾ ਵੀ ਆਹ ਪੁਲਿਸ ਆ ਕੇ ਮੈਨੂੰ ਇੱਥੇ ਤੰਗ ਕਰ ਰਹੀ ਹੈ। ਮੈਂ ਹੁਣ ਵੀ ਕਹਿਣਾ, ਜਿਹਨੂੰ ਵੀ ਫੋਨ ਆਉਂਦਾ ਇਹਨਾਂ ਦੀ ਰਿਕਾਰਡਿੰਗ ਕਰੋ। ਜਿਹੜਾ ਵੀ SHO ਤੁਹਾਨੂੰ ਫੋਨ ਕਰਦਾ, DSP ਕਰਦਾ, ਕੋਈ ਹੋਰ ਕਰਦਾ, ਉਹਦੀ ਰਿਕਾਰਡਿੰਗ ਕਰਕੇ ਉਹ ਵਾਇਰਲ ਕਰੋ ਵੀ ਐਂ ਸਾਨੂੰ ਧਮਕਾਇਆ ਜਾ ਰਿਹਾ ਪੁਲਿਸ ਵੱਲੋਂ। ਕਿਸੇ ਦੇ ਘਰੇ ਆਉਂਦੇ ਆ, ਇਹਨਾਂ ਦੀ ਵੀਡੀਓ ਬਣਾ ਕੇ ਉਹ ਵਾਇਰਲ ਕਰੋ ਵੀ ਸਾਨੂੰ ਐਂ ਧਮਕਾ ਰਹੇ ਆ। ਇਹ ਦਹਿਸ਼ਤ ਪਾਉਣਗੇ, ਇਹ ਬਹੁਤ ਤਰੀਕੇ ਨਾਲ, ਮੈਂ ਤੁਹਾਨੂੰ ਫਿਰ ਕਹਿੰਦਾ, ਹਰ ਤਰ੍ਹਾਂ ਦਾ ਇਹ ਜਾਲ ਬੁਣਨਗੇ ਲੋਕਾਂ ਨੂੰ ਰੋਕਣ ਲਈ, ਪਰ ਲੋਕਾਂ ਨੇ ਉਹ ਜਾਲ ਤੋੜ ਕੇ ਪਹੁੰਚਣਾ। ਜੇ ਅੱਜ ਨਾ ਪਹੁੰਚੇ ਤਾਂ ਫਿਰ ਭੁੱਲ ਜਾਓ, ਤੁਹਾਨੂੰ ਵਾਰੀ ਸਭ ਦੀ ਆਉਣੀ ਹੈ। ਕੋਈ ਬੰਦਾ ਇਹਨਾਂ ਨੇ ਘਰੋਂ ਨਹੀਂ ਨਿਕਲਣਾ, ਕੋਈ ਬੋਲਣ ਨਹੀਂ ਦੇਣਾ, ਐਂ ਦੱਬਦਿਆ ਕਰਨਗੇ।
3 ਤਰੀਕ ਦੀ ਕਾਲ ਨੂੰ ਕਿੱਦਾਂ ਦੇਖਦੇ ਹੋ, ਜਾਓਗੇ?
ਤਿੰਨ ਨੂੰ ਤਾਂ ਬਾਈ ਹਰ ਹਾਲ ਜਾਵਾਂਗੇ, ਸਪਸ਼ਟ ਗੱਲ ਹੈ। ਜਾਂ ਤਾਂ ਫਿਰ ਅਸੀਂ ਵੀ ਅੰਦਰ ਹੋਵਾਂਗੇ, ਸਾਡੇ ਵੀ ਸਿਰ ਪਾੜ ਦੇਣਗੇ, ਜੇਲ੍ਹਾਂ 'ਚ ਭੇਜ ਦੇਣਗੇ, ਜਾਂ ਭਾਨੇ ਨੂੰ ਲਿਆਵਾਂਗੇ। ਗੱਲਾਂ ਹੀ ਦੋ ਆ, ਨਾ ਪਿੱਛੇ ਹਟਣਾ ਨਾ ਝੁਕਣਾ। ਇੱਕੋ ਹੀ ਅਪੀਲ ਆ ਲੋਕਾਂ ਨੂੰ, ਕਾਫਲੇ ਬੰਨ੍ਹ ਕੇ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਜੇ ਆਪਾਂ ਪਹਿਲਾਂ ਵੀ ਕਦੇ ਐਂ ਇਕੱਠੇ ਹੋ ਗਏ ਹੁੰਦੇ ਨਾ, ਜਦੋਂ ਸਾਡੇ ਮੁੰਡੇ ਡਿਬਰੂਗੜ੍ਹ ਸਿੱਟੇ ਆ, ਤੇ ਆਹ ਨੌਬਤ ਨਹੀਂ ਸੀ ਆਉਣੀ। ਇਹਨਾਂ ਨੇ ਹੌਲੀ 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 ਸਾਨੂੰ ਟੀਕੇ ਲਾ ਲਾ ਕੇ ਦੇਖਦੇ ਗਏ ਵੀ ਕੁਸਕਦੇ ਆ, ਬੁੜਕਦੇ ਆ, ਕੀ ਕਰਦੇ ਆ। ਆਪਾਂ ਡਰ ਗਏ, ਦਬ ਗਏ। ਹੁਣ ਮੰਨ ਲਓ ਇੱਥੇ ਪਿੰਡ 'ਚ ਕੋਈ ਇੱਥੇ ਚਾਰ ਗੱਡੀਆਂ ਲੈ ਕੇ ਪੁਲਿਸ ਵਾਲੇ ਆ ਜਾਣ, ਲੋਕ ਡਰ ਜਾਂਦੇ ਆ। ਇਹ ਦਹਿਸ਼ਤ ਤੋੜਨੀ ਪੈਣੀ ਹੈ। ਕੋਈ ਮੂੰਹ 'ਚ ਨਹੀਂ ਪਾਜੂ ਪੁਲਿਸ, ਖਾ ਨਹੀਂ ਜਾਊ। ਐਵੇਂ ਨਾ ਕਹੀ ਜਾਓ ਆ ਬੈਰੀਕੇਡ ਲਾਤੇ ਜੀ। ਇਹ ਪਹਿਲਾਂ ਮਾਹੌਲ ਸਿਰਜਣਗੇ, ਮੀਡੀਆ ਚਲਾਉਣਗੇ, ਸੰਗਰੂਰ ਦੀ ਦੇਖੋ ਚਾਰ ਚੁਫੇਰੋਂ ਪੁਲਿਸ ਨਾਲ ਘੇਰਤਾ ਜੀ, ਸਾਰੇ ਪੰਜਾਬ ਦੀ ਪੁਲਿਸ ਲਾਤੀ। ਲੈ ਲਿਆਓ ਯਾਰ, ਮਾਰੋ ਗੋਲੀਆਂ ਜੇ ਐ ਮਾਰਨੀਆਂ ਤਾਂ ਅਸੀਂ ਖਾਣ ਨੂੰ ਤਿਆਰ ਆ। ਜਾਬਤੇ 'ਚ ਸ਼ਾਂਤਮਈ ਤਰੀਕੇ ਨਾਲ ਆਉਣਾ। ਇਹਨਾਂ ਨੇ ਬਹੁਤ ਕੋਸ਼ਿਸ਼ ਕਰਨੀ ਆ ਤੁਹਾਨੂੰ ਉਕਸਾਉਣ ਦੀ, ਭੜਕਾਉਣ ਦੀ, ਆਪਣੇ ਬੰਦੇ ਵੀ ਵਿੱਚ ਫਿੱਟ ਕਰ ਸਕਦੇ ਆ। ਇਹ ਸਾਰੀਆਂ ਗੱਲਾਂ ਦੀ ਗੌਰ ਰੱਖਣੀ ਹੈ। ਕੋਈ ਗੱਲ ਨਹੀਂ, ਤੁਸੀਂ, ਮੈਂ ਕਹਿੰਦਾ ਯਾਰ ਪੰਜਾਬ ਪੁਲਿਸ ਛੱਡ, ਤੁਸੀਂ ਸੈਂਟਰ ਦਾ ਤੂੰ ਮੰਗਾ, ਜਿਵੇਂ ਪਹਿਲਾਂ ਕੰਪਨੀਆਂ ਮੰਗਾ ਕੇ ਸਾਡੇ ਮੁੰਡਿਆਂ ਨਾਲ ਜੋ ਤੂੰ ਕੀਤਾ, ਅੱਜ ਫੇਰ ਕਰ, ਪਰ ਅਸੀਂ ਤੇਰਾ ਜ਼ਬਰ ਦਾ ਤੇਰਾ ਮੁਕਾਬਲਾ ਸਬਰ ਨਾਲ ਦੇਵਾਂਗੇ। ਮਾਰ ਡਾਂਗਾਂ, ਪਾੜ ਸਿਰ, ਤੋੜ ਦੇ ਲੱਤਾਂ ਬਾਹਾਂ, ਸਿੱਟ ਦੇ ਜੇਲ੍ਹਾਂ 'ਚ, ਕੋਈ ਪਰਵਾਹ ਨਹੀਂ, ਪਰ ਇੰਨਾ ਚੁੱਪ ਨਹੀਂ, ਸਾਡੀ ਜਿਉਂਦਿਆਂ ਦੀ ਤੂੰ ਆਵਾਜ਼ ਨਹੀਂ ਬੰਦ ਕਰ ਸਕਦਾ।